ਝੋਟੀ ਚੰਗੀ ਸੀ ਭੈਣ ਜੋ ਕੀ ਵੱਟੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸੱਜਣੋ ਸਾਂਝੀ ਕਰਨ ਲੱਗੇ ਆ, ਐਡਰੈਸ ਇੱਕ ਵਾਰੀ ਸੱਜਣੋ ਵੀਰ ਹਰਾਂ ਦਾ ਨੋਟ ਕਰਿਓ। ਪਿੰਡ ਮੋਰਾਂ ਵਾਲੀ ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸੱਜਣੋ ਫਰੀਦਕੋਟ ਆ ਗਿਆ। ਤੇ ਇਸ ਵੇਲੇ ਪਲੂਣ ਸੂੰਦੀ ਕੱਟੀ ਤੁਹਾਡੇ ਨਾਲ ਸਾਂਝੀ ਕਰਨੀ ਆ। ਸਿਰ ਮੂੰਹ ਤੇ ਕਰ ਲਓ, ਬਹੁਤ ਸੋਹਣਾ ਰੰਗ ਰੂਪ ਤੇ ਬਾਈ ਨਾਲ ਗੱਲਾਂ ਬਾਤਾਂ ਹੋਈਆਂ ਤੇ ਚੌਗੀ ਆ ਮੂੰਹ, ਬਹੁਤ ਸੋਹਣਾ ਲੇਵਾ ਤਿਆਰ ਆ। ਦਿਨ ਕਿੰਨੇ ਕੱਢਦੀ ਉਹ ਵੀ ਪੁੱਛਾਂਗੇ। ਤੇ ਇੱਕ ਆਹ ਵੈੜ, ਇਹ ਵੀ ਸੂਣ ਵਾਲੀ ਆ ਹਨਾ, ਇਹ ਵੀ ਪਲੂਣ ਹੀ ਆ।
ਹਾਂ ਹਾਂ, ਇਹ ਸੁਣਿਆ। ਹਾਂ ਹਾਂ
ਕਿਆ ਬਾਤ ਆ, ਬੜੀ ਗੁੰਦੀ ਪਈ ਆ ਨਿੱਕੀ ਜੀ ਹਨਾ।
ਹਾਂ,
ਥਣ ਲੇਵਾ ਸੱਜਣੋ ਵੇਖੋ ਕਰਮਾਂ ਵਾਲੀ ਵੱਛੀ ਨੂੰ ਓਏ,
ਬਹੁਤ ਤਿਆਰ ਪਾਉਣਾ ਕੱਟੀ ਬੱਚੀ ਨੇ।
ਕਿਆ ਬਾਤ ਆ। ਤੇ ਕਾਕੇ ਇਹ ਵੈੜ ਪਲੂਣ ਸੂੰਦੀ ਆ,
ਹਾਂ ਹਾਂ, ਪਹਿਲੇ ਨੂੰ ਸੁਣੀ ਨੇ।
ਪਹਿਲਾ ਹੀ ਸੂਆ, ਠੀਕ ਆ।
ਹਾਂ
ਤੇ ਪਿੰਡ ਤਾਂ ਆਪਣਾ ਮੋਰਾਂ ਵਾਲੀ ਤੇ ਜ਼ਿਲ੍ਹਾ ਫਰੀਦਕੋਟ।
ਹਾਂ,
ਤੇ ਨੰਬਰ ਹੈਗਾ ਅਠਾਨਵੇਂ
ਅਠਾਨਵੇਂ ਪੰਜ ਤਰਵੰਜਾ ਸਤਾਈ ਛੇ ਛਪੰਜਾ,
ਅਠਾਨਵੇਂ ਪੰਜ ਤਰਵੰਜਾ ਤੇ ਸੈਂਤੀ ਸਤਾਈ ਛੇ ਛਪੰਜਾ, ਸੌਰੀ ਸੱਜਣੋ, ਅਠਾਨਵੇਂ ਪੰਜ ਤਰਵੰਜਾ ਸਤਾਈ ਛੇ ਛਪੰਜਾ, ਇਹ ਤੇ ਗੱਲਬਾਤ ਕਰ ਸਕਦੇ।
ਸਤਾਈ ਛੇ ਛਪੰਜਾ।
ਪਲੂਣ ਸੂੰਦੀ ਵਹਿੜ ਆ ਹਨਾ ਆਪਣੀ, ਕਿੰਨੇ ਦਿਨ ਲੈਂਦੀ ਆ ਜੀ?
ਹਾਂ, ਲੈ ਯਾਰ, ਹਫ਼ਤਾ ਪੂਰੀ ਬਣੂਗੀ ਫੁੱਲ ਬੈੜ।
ਕੱਟੀ ਤੇਰੀ ਚੌਗੀ ਆ ਮੂੰਹ ਹਨਾ, ਦੰਦ ਵਿਖਾ ਗਈ ਆ।
ਹੂੰ, ਹਾਂ ਹਾਂ, ਤੇਰੀ ਤਾਂ ਡਰਦੀ ਨਹੀਂ,
ਹਫਤਾ ਲੈ ਜੂ ਹਜੇ ਹਫਤਾ, ਉਵੇਂ ਸੀਲ ਸਾਊ ਆ ਨਾ।
ਪੂਰੀ ਪੂਰੀ ਐ ਨਹੀਂ ਕੋਈ ਚੱਕਰ ਨਹੀਂ।
ਅੱਛਾ, ਡਰਦੀ ਆ, ਇਕੱਠੀ ਹੋਈ ਜਾਂਦੀ ਹੈ ਨਾ ਵਿਚਾਰੀ।
ਹਾਂ, ਝੂਠੀ ਮਾਰਨਾ ਹਾਂ। ਹਾਂ,
ਤੇ ਥਣਾ ਥੁਣਾ ਲੋ ਟਿੱਪੀ ਓਕੇ ਆ ਜਮਾ।
ਓਕੇ ਓਕੇ ਵਧੀਆ।
ਕੱਦ ਕੁੱਦ ਵਹਿੜ ਬਹੁਤ ਚੰਗੀ ਤੇਰੀ ਯਾਰ, ਨਿੱਕੀ ਜੀ ਗੁੰਦੀ ਹੈ ਨਾ।
ਹਾਂ ਹਾਂ,
ਤੇ ਐਂ ਜੇ ਖੋਲ ਕੇ ਤੋਰੀਏ ਭੱਜਦੀ ਤਾਂ ਨਹੀਂ?
ਨਾ ਨਾ, ਕੋਈ ਚੱਕਰ ਨਹੀਂ।
ਖੋਲੀ ਮੇਰਾ ਭਰਾ। ਲਓ ਵੀ ਸੱਜਣੋ ਚੈੱਕ ਕਰ ਲਓ, ਪਲੂਣ ਸੂੰਦੀ ਆ, ਪਲੂਣ ਹੀ ਝੋਟੀ ਆ। ਦੋਨੇ ਜਾਨਵਰ ਪਹਿਲੇ ਪਹਿਲੇ ਸੂਏ ਵਿਖਾ ਰਹੇ ਆ ਤੁਹਾਨੂੰ। ਪਿੰਡ ਮੋਰਾਂ ਵਾਲੀ, ਵੇਖੋ ਵਹਿੜ, ਬਹੁਤ ਸੋਹਣਾ ਰੰਗ ਰੂਪ ਆ ਸੱਜਣੋ, ਲੇਵਾ ਬਹੁਤ ਸੋਹਣਾ ਤਿਆਰ ਕਰ ਜੂਗੀ ਹਜੇ। ਮੋੜ ਲਾ ਭਾਵੇਂ ਇੱਥੋਂ ਹੀ। ਵੇਖੋ ਥਣ ਲੇਵੇ ਦੀ ਕੁਆਲਿਟੀ ਚੈੱਕ ਕਰ ਲਓ, ਚਵਾਈ ਵਾਲਾ ਥਣ ਲੱਗਿਆ ਹਨਾ ਮੋਟਾ ਮੋਟਾ, ਕੀ ਕਹਿਣੇ। ਚੱਲ ਪੁੱਤ ਚੱਲ ਓਏ। ਵੇਖੋ ਸੱਜਣੋ ਵਿਰਲਾਂ ਵੁਰਲਾਂ ਬਹੁਤ ਚੰਗੀਆਂ ਲੱਗੀਆਂ ਵਹਿੜ ਨੂੰ। ਤੇ ਕਾਕੇ ਫਿਰ ਇਹਦਾ ਰੇਟ ਕਿੰਨਾ ਕੁ ਕਰਾਂਗੇ ਆਪਾਂ ਭਰਾ ਯਾਰ?
ਜਿਹੜੇ ਦਾ ਚਾਲੀ ਹਜ਼ਾਰ ਕਰਾਂ ਮਾਨਤਾ ਨੇ ਚ ਬੋਲਾ।
ਰੇਟ ਇਹਦਾ ਚਾਲੀ ਹਜ਼ਾਰ ਤੇ ਮੌਕੇ ਤੇ ਮਾਨਤਾਨ ਕਰਾਂਗੇ ਹਨਾ, ਵੀ ਜਿੰਨਾ ਕੋਈ ਭੈਣ ਭਰਾ ਜਿੱਥੇ ਜੇ ਸੂਤ ਆ ਗਈ ਗੱਲ ਦੇ ਦਿਆਂਗੇ ਹਨਾ।
ਹਾਂ ਹਾਂ, ਦੇ ਦਾਂਗੇ।
ਸੱਜਣੋ ਚੈੱਕ ਕਰਿਓ,
ਸੱਜਣੋ ਤੋਰ ਚੈੱਕ ਕਰ ਲਈ।
ਵੇਖੋ ਕੀ ਕਹਿਣੇ। ਥਣ ਬਹੁਤ ਕੰਮ ਦਾ ਲੱਗਾ ਤੇ ਬਾਕੀ ਹਜੇ ਵਹਿੜ ਇੱਕ ਹਫਤਾ ਕੱਚੀ ਕੱਚੀ ਆ, ਜਦੋਂ ਭਰ ਗਿਆ ਲੇਵਾ ਤੇ ਇਹੀ ਕਰਮ ਵਾਲੀ ਦਾ ਰੇਟ ਕੋਈ ਹੋਰ ਹੋ ਜਾਣਾ।
ਚੱਲ ਬਸ ਕਰ ਜਾ।
ਚੰਗੀ ਵਹਿੜ ਆ। ਤੇ ਇੱਕ ਆ ਗਈ ਅੱਗੇ ਪਲੂਣ ਸੁੰਦੀ ਝੋਟੀ। ਪਹਿਲਾਂ ਤੁਹਾਨੂੰ ਮੈਂ ਥਣ ਲੇਵਾ ਵਿਖਾਤਾ। ਇਹ ਦਿਨ ਕਿੰਨੇ ਲੈ ਜੂ ਕਾਕੇ ਬਾਈ ਹਜੇ?
ਇਹ ਯਾਰ ਹਜੇ ਵੀ ਉਦਣ ਵੀ ਹਫਤਾ ਦੇ ਸੀ, ਹਜੇ ਵੀ ਇਹਨੇ ਕੱਢ ਜਾਣਾ ਲੈ,
ਚਾਰ ਪੰਜ ਦਿਨ ਹਜੇ ਵੀ ਲੈ ਜਾਣੇ ਆ, ਹਨਾ?
ਹਜੇ ਵੀ ਲੈ ਜਾਣੇ ਆ ਮੇਰੇ।
ਕਿਆ ਬਾਤ ਆ।
ਉਦੋਂ ਟੀਪੀ ਦੀ ਥੋੜੀ ਸੀ ਹਜੇ।
ਨਹੀਂ ਠੀਕ ਆ ਯਾਰ, ਓਕੇ ਰਿਪੋਰਟ ਆ। ਲੇਵਾ ਬਹੁਤ ਸੋਹਣਾ ਕੱਟੀ ਤਿਆਰ ਕਰੂਗੀ, ਹਨਾ?
ਹਾਂ, ਸਰਨ ਵੀ ਘਟਾ ਲਈ ਆਪਾਂ ਉਦੋਂ, ਸਰਨ ਮਾਰਦੀ ਸੀ ਮਾੜੀ ਜੀ।
ਨਹੀਂ ਨਹੀਂ ਠੀਕ ਆ, ਓਕੇ ਰਿਪੋਰਟ ਆ। ਤੇ ਕਾਕੇ ਤੋਰ ਕਰਾ ਚੈੱਕ। ਲਓ ਵੀ ਸੱਜਣੋ, ਪੰਜਾਂ ਚਾਰਾਂ ਦਿਨਾਂ ਸੂੰਦੀ, ਕੋਈ ਭਾਰ ਭੂਰ ਦੀ ਤਾਂ ਨਹੀਂ ਸ਼ਿਕਾਇਤ?
ਨਹੀਂ ਨਹੀਂ ਨਹੀਂ, ਹਾਂ ਯਾਰ ਤੇਰੇ ਤੋਂ ਮਾੜਾ ਡਰਦੀ ਇਹਨਾਂ ਥਾਂ ਥਾਂ ਤੋਂ ਕੁਛ ਨਹੀਂ ਆਂਦੀ।
ਓਕੇ ਆ ਨਾ, ਵੀ ਥਣਾਂ ਨੂੰ ਹੱਥ ਲਾਈ ਜਾਈਏ, ਹਨਾ?
ਹਾਂ ਹਾਂ,
ਕੱਟੀ ਬਹੁਤ ਸੋਹਣੀ ਆ ਸੱਜਣੋ, ਸਿੰਗ ਵੀ ਚੰਗਾ ਤੇ ਥਣ ਲੇਵਾ ਤੁਹਾਡੇ ਸਾਹਮਣੇ ਆ ਯਾਰ। ਪਹਿਲਣ ਕੱਟੀ ਨੇ ਦੂਜੇ ਸੂਏ ਵਾਲੀ ਮੈਂ ਮਈਆਂ ਵਾਲਾ ਲੇਵਾ ਜਿਹੜਾ ਤਿਆਰ ਕਰਨਾ ਸ਼ੁਰੂ ਕੀਤਾ। ਵੇਖੋ ਪੰਜਾਂ ਚਾਰਾਂ ਦਿਨਾਂ ਨੂੰ ਕਿੰਨਾ ਟੌਪ ਦਾ ਲੇਵਾ ਤਿਆਰ ਕਰ ਜੂਗੀ। ਵੇਖੋ ਕਿਆ ਬਾਤ ਆ। ਵੇਖੋ ਸੱਜਣੋ ਕਿੰਨੀ ਲੋਲੀ ਪੋਲੀ ਥੱਲਿਓਂ ਕੱਟੀ ਤਿਆਰ ਹੋਣ ਲੱਗ ਗਈ ਆ। ਤੇ ਕਾਕੇ ਫਿਰ ਇਹਦਾ ਰੇਟ ਕਿੰਨਾ ਕੁ ਕਰੀਏ?
ਮੁੱਲ ਤੇਰਾ ਲੱਖ ਹੀ ਕਰਦੇ ਯਾਰ।
ਮੁੱਲ ਇਹਦਾ ਆਪਾਂ ਲੱਖ ਰੁਪਈਆ ਕਰਦੇ ਆ ਤੇ ਕਿੰਨੇ ਦੀ ਦੇ ਦਿਆਂਗੇ?
ਹੂੰ, ਪਚਾਨਵੇਂ ਦੀ ਦੇ ਦੇਣਾ।
ਨੱਬੇ ਦੇ ਪੰਜ, ਉਹਦੇ ਚੋਂ ਕੋਈ ਫੋਨ ਲਾਵੇ ਪਿਆਰ ਮੁਹੱਬਤ ਹੋ ਜੂ।
ਹਾਂ, ਚਲੋ ਮਾੜਾ ਮੋਟਾ ਕਰ ਲਾਂਗੇ ਜੇ।
ਠੀਕ ਆ ਠੀਕ। ਲਓ ਵੀ ਸੱਜਣੋ, ਇੱਕ ਲੱਖ ਰੁਪਈਆ ਡਿਮਾਂਡ ਆ ਤੇ ਬਾਕੀ ਵੀਰ ਕਹਿੰਦਾ ਵੀ ਮੌਕੇ ਤੇ ਹਨਾ ਪਚਾਨਵੇਂ ਚੋਂ ਮਾਨਤਾਨ ਕਰ ਦਿਆਂਗੇ ਜੇ ਕੋਈ ਫੋਨ ਲਾਊਗਾ।
ਹੂੰ, ਕਰ ਲਾਂਗੇ।
ਤੇ ਵੈੜ ਦਾ ਰੇਟ ਜਿਹੜਾ ਚਾਲੀ ਹਜ਼ਾਰ ਰੁਪਈਆ ਮੌਕੇ ਤੇ ਉਹਦਾ ਮਾਨਤਾਨ। ਇਹ ਦੋ ਪਸ਼ੂ ਇਸ ਵੇਲੇ ਸੱਜਣੋ ਮੋਰਾਂ ਵਾਲੀ ਪਿੰਡ ਦੇ ਵਿੱਚ, ਜ਼ਿਲ੍ਹੇ ਫਰੀਦਕੋਟ ਦੇ ਵਿੱਚ ਵੀਡੀਓ 'ਚ ਸ਼ੂਟ ਕਰ ਲਿਆ। ਧੰਨਵਾਦ ਆ ਵੀਡੀਓ ਨੂੰ ਐਂਡ ਤੱਕ ਵੇਖਣ ਲਈ।
ਯਾਰ ਦੋ ਦੇ।